ਲਓ ਜੀ ਦੋਸਤੋ, ਪੰਜਾਬ ਤੋਂ ਜਾਂ ਇੰਡੀਆ ਤੋਂ ਕਿਤੋਂ ਵੀ ਤੁਸੀਂ ਹਰਮੋਨੀਅਮ ਹੈ ਜਿਹੜਾ ਕੈਨੇਡਾ ਮੰਗਾ ਸਕਦੇ ਹੋ। ਬੜਾ ਸੇਫ ਪਹੁੰਚਿਆ ਹੈ। ਬੜੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ, ਕਿਉਂਕਿ ਜੇ ਅਸੀਂ ਕਿਸੇ ਬੱਚੇ ਨੂੰ ਅੱਗੇ ਮੰਗਾ ਕੇ ਦਿੰਦੇ ਹਾਂ ਤਾਂ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਪੂਰਨ ਤੌਰ 'ਤੇ। ਪਰ ਜੇ ਕੋਈ ਇਸ ਤਰ੍ਹਾਂ ਵਿਸ਼ਵਾਸ ਪਾਤਰ ਦੁਕਾਨ ਹੋਵੇ ਜਿਹੜੀ ਵਧੀਆ ਤਰੀਕੇ ਦੇ ਨਾਲ ਪੈਕ ਕਰਕੇ ਤੁਹਾਨੂੰ ਤੁਹਾਡੇ ਤੱਕ ਤੁਹਾਡੀ ਚੀਜ਼ ਪਹੁੰਚਾ ਦੇਵੇ, ਤਾਂ ਉਹਦੇ ਵਰਗੀ ਰੀਸ ਨਹੀਂ ਹੁੰਦੀ, ਕਿਉਂਕਿ ਤੁਹਾਨੂੰ ਪਤਾ ਜਹਾਜ਼ਾਂ ਵਾਲਿਆਂ ਨੇ ਨਹੀਂ ਵੇਖਣਾ ਇਹਦੇ 'ਚ ਹਰਮੋਨੀਅਮ ਹੈ ਜਾਂ ਇਹਦੇ 'ਚ ਕੋਈ ਹੋਰ ਜ਼ਰੂਰੀ ਕੋਈ ਸਮਾਨ ਹੈ ਜਾਂ ਟੁੱਟਣ ਵਾਲਾ ਸਮਾਨ ਹੈ, ਤਾਂ ਉਹ ਉਸੇ ਤਰੀਕੇ ਨਾਲ ਹੀ ਡੀਲ ਕਰਦੇ ਆ। ਸੋ ਆਪਣਾ ਫਰਜ਼ ਇਹ ਬਣਦਾ ਹੁੰਦਾ ਵੀ ਆਪਾਂ ਪੈਕਿੰਗ ਪ੍ਰੋਪਰ ਕਰ ਦਈਏ। ਇਹਦੀ ਪੈਕਿੰਗ ਵੇਖੋ, ਪਹਿਲਾਂ ਤਾਂ ਬਾਹਰ ਗੱਤੇ ਦਾ ਡੱਬਾ ਪ੍ਰੋਪਰ ਉਹਦੇ 'ਤੇ ਟੇਪ ਲਾ ਕੇ ਉਹਦੇ 'ਚ ਪੈਕਿੰਗ ਕੀਤੀ ਹੋਈ ਸੀ। ਉਹ ਤੋਂ ਬਾਅਦ ਬਬਲ ਰੈਪ ਕੀਤਾ ਹੋਇਆ, ਪ੍ਰੋਪਰ ਟੇਪਿੰਗ ਕੀਤੀ ਹੋਈ ਹੈ ਨਾ, ਟੇਪ ਲਾਈ ਹੋਈ ਆ ਪ੍ਰੋਪਰ ਤਰੀਕੇ ਦੇ ਨਾਲ। ਹੁਣ ਰੰਗ ਇਹਦਾ ਅੰਦਰੋਂ ਪਤਾ ਨਹੀਂ ਕੀ ਨਿਕਲਦਾ, ਕਿਹੜਾ ਨਿਕਲਦਾ। ਇਹਦੀ ਟੋਨ ਵੀ ਤੁਹਾਨੂੰ ਸੁਣਾਉਣੇ ਆ ਦੋਸਤੋ। ਦੇਖੋ, ਬੜਾ ਮੁਸ਼ਕਲ ਹੈ ਇਹਨੂੰ ਖੋਲ੍ਹਣਾ ਵੈਸੇ, ਪਰ ਜਿਹੜੀ ਚੀਜ਼ ਇਹੋ ਜਿਹੀ ਚੀਜ਼ ਆਪਾਂ ਦਸਾਂ ਪੰਦਰਾਂ ਸਾਲਾਂ ਬਾਅਦ ਇੱਕ ਵਾਰੀ ਲੈਂਦੇ ਹਾਂ ਦੋਸਤੋ, ਅਤੇ ਸੋ ਇਹ ਵਧੀਆ ਹੀ ਲੈਣਾ ਚਾਹੀਦਾ। ਮੈਨੂੰ ਲੱਗਦਾ ਕਿ ਜਿੰਨੇ ਵੀ ਤੁਸੀਂ ਸਾਰੇ Prince Music Academy ਨਾਲ ਜੁੜੇ ਹੋ, ਸਾਜ਼ ਹਮੇਸ਼ਾ ਪੁਰਾਣਾ ਲਓ ਜਾਂ ਨਵਾਂ ਲਓ, ਹਮੇਸ਼ਾ ਚੰਗਾ ਸਾਜ਼ ਲਓ। ਬਾਹਲਾ ਮਤਲਬ ਇਹਦੇ ਵਿੱਚ ਕੰਜੂਸੀ ਨਾ ਕਰਿਆ ਕਰੋ, ਸਾਜ਼ ਹਮੇਸ਼ਾ ਚੰਗਾ ਲਓ, ਕਿਉਂਕਿ ਸਾਜ਼ ਨੇ ਹੀ ਤੁਹਾਨੂੰ ਅਗਾਂਹ, ਜੇ ਤੁਸੀਂ ਸਿੰਗਰ ਬਣਨਾ ਹੈ ਜਾਂ ਕੋਈ ਵੀ ਇਸ ਫੀਲਡ 'ਚ ਜਾਣਾ, ਪਤਾ ਨਹੀਂ ਤੁਸੀਂ ਇਹਦੇ ਤੋਂ ਕਿੰਨੇ ਕਮਾਉਣੇ ਆ ਇਸ ਸਾਜ਼ ਤੋਂ, ਅਤੇ ਪਰ ਤੁਸੀਂ ਇਹਦੇ 'ਤੇ ਜਦੋਂ ਪੈਸੇ ਲਾਉਣੇ ਉਦੋਂ ਕੰਜੂਸੀ ਨਾ ਕਰਿਆ ਕਰੋ। ਹੁਣ ਇਹਦੀ ਤੁਹਾਨੂੰ ਸਾਊਂਡ ਸੁਣਾਉਣੇ ਆ।